ਅਸੀਂ ਇਹ ਸੋਚਦੇ ਹੁੰਦੇ ਆ, ਮੈਂ ਤਾਂ ਇਹ ਸੋਚਦਾ ਹੁੰਦਾ ਵੀ ਕਿਸੇ ਨੂੰ ਕਦੇ ਮੌਕਾ ਮਿਲ ਜੇ। ਮੈਂ ਇੱਕ ਵਾਰ ਹਰਜੀਤ ਹਰਮਨ ਸਾਹਿਬ ਸਰ ਨੂੰ ਮਿਲਿਆ ਸੀਗਾ, ਉਸ ਤੋਂ ਬਾਅਦ ਮੈਂ ਕਿਸੇ ਨੂੰ ਵੀ ਨਹੀਂ ਮਿਲਿਆ, ਕਿਉਂਕਿ ਮੈਂ ਹਜ਼ਾਰਾ ਪਿੰਡ ਉੱਥੇ ਮੈਂ ਟਿਊਸ਼ਨ 'ਤੇ ਜਾਂਦਾ ਸੀਗਾ।
ਜੀ ਜੀ।
ਦਸਵੀਂ ਕਲਾਸ ਦੇ ਵਿੱਚ ਮੈਂ ਟਿਊਸ਼ਨ 'ਤੇ ਜਾਂਦਾ ਸੀ। ਇਹ ਮਲਕੀਤ, ਹਾਂ ਹਾਂ ਹਾਂ, ਉਦੋਂ ਮੈਂ ਉਹਨਾਂ ਉੱਥੇ ਗਿਆ ਸੀਗਾ ਅਤੇ ਮੈਂ ਉਹਨਾਂ ਨੂੰ ਦੱਸਿਆ ਸੀ, ਮੈਂ ਕਿਹਾ ਅਸੀਂ ਕਾਲੂ ਵਾਲਾ ਪਿੰਡ ਦਰਿਆ ਤੋਂ ਪਾਰ ਹੈ।
ਉਦੋਂ ਗਾਣਾ ਸ਼ੂਟ ਕਰਨ ਆਏ ਸੀ।
ਉਹਨਾਂ ਮੈਨੂੰ ਬੁਲਾਇਆ, ਮੈਨੂੰ ਮਿਲਿਆ ਸੀ, ਇਹ ਸਾਨੂੰ ਉਹਨਾਂ ਫੋਟੋ ਸਾਡੇ ਨਾਲ ਕਰਾਈ ਸੀ। ਮੇਰੇ ਕੋਲ ਫੋਨ ਸੀਗਾ, ਛੋਟਾ ਜਿਹਾ ਹੁੰਦਾ ਸੀ ਉਹ, ਮਤਲਬ ਇੱਕ ਉਦੋਂ ਅੱਧੇ ਬਟਨ ਹੁੰਦੇ ਸੀ ਅਤੇ ਅੱਧਾ ਜਿਹੜਾ ਉਹਦੀ ਟੱਚ ਹੁੰਦੀ ਸੀ, ਉਹਦੇ ਵਿੱਚ ਉਹ ਮੇਰਾ ਫੋਟੋ ਸੀਗਾ।
ਜੀ ਜੀ ਜੀ। ਹਾਂ,
ਮੈਂ ਪਿਛਲੇ ਸਾਲ ਉਹ ਲੱਭਦਾ ਰਿਹਾ, ਮੈਂ ਕਿਹਾ ਯਾਰ ਕਿਤੇ ਫੋਟੋ ਹੋਵੇ ਤਾਂ ਲੱਭ ਜੇ।
ਵਾਹ। ਹਰਜੀਤ ਹਰਮਨ ਸਾਡੇ ਭਰਾ ਨੇ, ਬਹੁਤ ਸਤਿਕਾਰਤ ਵੱਡਾ ਵੀਰ ਆ। ਉਹ ਐਡਾ ਵਧੀਆ ਹਿਊਮਨ ਬੀਇੰਗ ਆ, ਵਧੀਆ ਇਨਸਾਨ ਆ ਕਿ ਉਹਨੇ ਤੁਹਾਡੀ ਜੇ ਕਲਿੱਪ ਉਦੋਂ ਤੱਕ ਪਹੁੰਚ ਗਈ ਨਾ, ਉਹ ਤੁਹਾਨੂੰ ਮਿਲਣ ਤੁਹਾਡੇ ਪਿੰਡ ਆਉਣਗੇ।
ਬਿਲਕੁਲ। ਹਾਂਜੀ ਹਾਂ
ਉਹਨਾਂ ਨੇ ਹੜ੍ਹਾਂ ਦੌਰਾਨ ਦੋ ਕਿਸ਼ਤੀਆਂ ਦਿੱਲੀ ਤੋਂ ਲਿਆ ਕੇ ਸਪੈਸ਼ਲੀ ਫਾਜ਼ਿਲਕਾ ਏਰੀਆ ਦੇ ਵਿੱਚ ਦਿੱਤੀਆਂ, ਬਹੁਤ ਵੱਡੇ ਪੱਧਰ ਤੇ ਮਦਦ ਕੀਤੀ ਹੈ।
ਹਾਂ ਹਾਂ, ਵੀਡੀਓ ਵੇਖੀ ਹੈ। ਹਾਂਜੀ ਹਾਂਜੀ, ਵੀਡੀਓ ਵੇਖ।
ਸੋ ਹਰਜੀਤ ਹਰਮਨ, ਜੇ ਹੁਣ ਮੇਰੀ ਗੱਲ ਨੂੰ ਤੁਸੀਂ ਸੁਣ ਲਿਆ ਤਾਂ ਇਹ ਹੂੰ
ਮੈਨੂੰ ਉਹਨਾਂ ਦਾ ਗਾਣਾ ਨਾ ਜੁੱਤੀ ਬਹੁਤ ਵਧੀਆ ਲੱਗਦਾ ਸੀ, ਉਹ ਮੈਂ ਸੁਣਦਾ ਸੀ।
ਅੱਛਾ,
ਫਿਰ ਉਸ ਤੋਂ ਬਾਅਦ ਇੱਕ ਕਿਹੜਾ ਸੀ ਗਾਣਾ ਉਹਦਾ ਜਿਹੜਾ ਉਹਨਾਂ ਦਾ ਆਪਣੇ ਲਿਖਦਾ ਲਿਖਿਆ ਸੀ, ਜਿਹੜਾ ਉਹ ਕਹਿੰਦਾ ਇਹ ਮਿਲਾਂਗੇ ਜ਼ਰੂਰ, ਉਹ ਗਾਣਾ ਮੈਨੂੰ ਉਹਨਾਂ ਦਾ ਉਹ ਮੈਨੂੰ ਭਾਵੁਕ ਹੁੰਦੇ ਸੀਗੇ ਸੁਣ ਕੇ ਵੀ ਵਾਕਿਆ ਯਾਰ ਜਿਹੜਾ ਉਨ- ਕਿਸੇ ਤੋਂ ਸਾਥੀ ਕੋਈ ਵਿਛੜਦਾ ਹੈ ਨਾ, ਉਹ ਉਹਨੂੰ ਜਿਵੇਂ ਕਹਿੰਦੇ ਨੇ ਬਹੁਤ ਇੱਕ ਵਾਰ ਉਦਾਸੀ ਦੇ ਜਾਂਦਾ ਮਨ ਨੂੰ।
ਮਿਲਾਂਗੇ ਜ਼ਰੂਰ। ਹਾਂ
ਮੈਂ ਕਿਹਾ ਸਰ ਹਰਜੀਤ ਹਰਮਨ ਸਰ ਨੂੰ ਇੱਕ ਵਾਰ ਉਹਨੂੰ ਬੜਾ ਲੱਗਿਆ ਹੋਣਾ, ਲੱਗਿਆ ਹੋਣਾ, ਕਿਉਂਕਿ ਇੱਕ ਵਾਰੀ ਉਹਦੀ ਇੰਟਰਵਿਊ ਕਿਤੇ ਵੇਖੀ ਸੀ ਅਤੇ ਉਹ ਕਹਿੰਦਾ ਸੀ ਮੈਂ ਉਹਨਾਂ ਨੂੰ ਨਾਮ ਪਤਾ ਨਹੀਂ ਉਹਦਾ ਕੀ ਸੀਗਾ ਜਿਹੜਾ ਉਹਨਾਂ ਦੇ ਗਾਣੇ ਲਿਖਦਾ ਸੀਗਾ, ਹਾਂ ਪ੍ਰਗਟ ਸਿੰਘ।
ਹੂੰ ਸਰਦਾਰ ਪ੍ਰਗਟ ਸਿੰਘ।
ਅਤੇ ਉਹਨਾਂ ਦੱਸਿਆ ਸੀ ਇੰਟਰਵਿਊ ਵਿੱਚ, ਕਹਿੰਦੇ ਅਸੀਂ ਲਾਸਟ ਮਿਲੇ ਸੀ ਅਤੇ ਉਹਨਾਂ ਮੈਨੂੰ ਗਾਣਾ ਉਸ ਤੋਂ ਬਾਅਦ ਇਹ ਲਿਖ ਕੇ ਦਿੱਤਾ ਕਿ ਮਿਲਾਂਗੇ ਜ਼ਰੂਰ। ਉਸ ਤੋਂ ਬਾਅਦ ਉਹ ਸੁਰਗਵਾਸ ਹੋ ਗਏ ਸੀ ਅਤੇ ਉਹਨਾਂ ਦਾ ਮੈਂ ਗਾਣਾ ਹੈ ਜਿਹੜਾ ਮਿਲਾਂਗਾ ਜ਼ਰੂਰ ਹਾਲੇ ਵੀ ਕਦੇ ਕਦੇ ਸੁਣ ਲੈਂਦਾ ਹੁੰਦਾ ਅਤੇ ਕਾਫੀ ਵਧੀਆ ਲੱਗਦੇ ਸੈਡ Song, ਗਾਣੇ ਇੰਨੇ ਵਧੀਆ ਬਣਾਉਂਦੇ।
ਜੀ ਜੀ। ਵਾਹ ਜੀ ਵਾਹ। ਤਾਂ ਹੁਣ ਇਹ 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 ਗੱਲ ਉਹਨਾਂ ਵੱਲੋਂ ਕਹਿ ਦਿੰਦੇ, ਹਰਜੀਤ ਹਰਮਨ ਜੀ ਮਿਲਾਂਗੇ ਜ਼ਰੂਰ।
ਹਾਂਜੀ ਹਾਂਜੀ।
ਤੁਹਾਨੂੰ ਹੁਣ ਮਿਲਣਾ ਚਾਹੁੰਦੇ ਨੇ ਤੇ ਤੁਸੀਂ ਸਤਨਾਮ ਸਿੰਘ ਨੂੰ ਜ਼ਰੂਰ ਮਿਲਣਾ। ਪਿੰਡ ਅਡਾਪਟ ਕਰਨਾ ਪਿੰਡ ਅਡਾਪਟ ਕਰ ਲਿਓ ਸਤ ਸਾਥੀਓ, ਘਰ ਅਡਾਪਟ ਕਰਨਾ ਘਰ ਅਡਾਪਟ ਕਰ ਲਿਓ, ਕੋਈ ਇੱਕ ਕੰਮ ਅਡਾਪਟ ਕਰਨਾ ਉਹ ਕਰ ਲਿਓ। ਤੁਸੀਂ ਕਹਿ ਦੋ ਜੀ ਮੈਂ ਡੀਜ਼ਲ ਦੇਊਂਗਾ ਜੀ, ਇਹਨਾਂ ਦਾ ਕੰਮ ਸਰ ਜਾਣਾ। ਇੱਕ ਜਣਾ ਆ ਕੇ ਕਹਦੇ ਮੈਂ ਖਾਦ ਦੇ ਦੂੰਗਾ ਜੀ, ਮੈਂ ਬੀਜ ਦੇ ਦੂੰਗਾ, ਮੈਂ ਚਾਰਾ ਦੇ ਜਾਣਾ ਜੀ, ਮੈਂ ਫੀਡ ਦੇ ਜਾਣਾ, ਕੁਛ ਵੀ ਜੋ ਤੁਸੀਂ ਦੇਣਾ ਚਾਹੁੰਦੇ ਹੋ ਨਾ। ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਇਹਨਾਂ ਨੂੰ ਹੁਣ ਲੋੜ ਆ।
ਮੈਂ ਇਕੱਲਾ ਇਕੱਲਾ ਮਾਂ ਪਿਓ ਦੇ ਘਰੇ ਆ, ਮੇਰੇ ਬਜ਼ੁਰਗ ਨੂੰ ਅੱਖਾਂ ਤੋਂ ਘੱਟ ਦਿਸਦਾ ਹੈ ਅਤੇ ਉਹ ਉਹਨਾਂ ਨੂੰ ਮੈਂ ਭੇਜਿਆ ਸੀ, ਮੈਂ ਕਿਹਾ ਤੁਸੀਂ ਚਲੇ ਜਾਓ ਦਵਾਈ ਦਵੂਈ ਲੈ ਲਓ। ਅਤੇ ਬੜੀ ਕੋਸ਼ਿਸ਼ ਕੀਤੀ ਬਹੁਤ ਜ਼ਿਆਦਾ ਉਤਾਂਹ ਉੱਠਣ ਦੀ, ਕਿ ਜ਼ਮੀਨੀ ਤੌਰ 'ਤੇ ਦਿਹਾੜੀ ਦੱਪਾ ਕੀਤਾ, ਜ਼ਮੀਨੀ ਤੌਰ 'ਤੇ ਉੱਠਣ ਦੀ ਕੋਸ਼ਿਸ਼ ਕੀਤੀ ਕਿ ਆਪਾਂ ਅਸੀਂ ਇੱਥੋਂ ਕਿਵੇਂ ਨਾ ਕਿਵੇਂ ਬਾਹਰ ਵਸਾਈਏ।
ਜੀ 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 ਜੀ
ਮੇਰਾ ਮੁੰਡਾ ਹੈਗਾ ਪੰਜ ਸਾਲ ਦਾ, ਉਹ ਇੱਥੇ ਪੜ੍ਹਦਾ ਰਿਹਾ ਐਸੇ ਸਕੂਲ ਦੇ ਵਿੱਚ।
ਜੀ ਜੀ ਜੀ।
ਪਰ ਉਹ ਜਿਵੇਂ ਕਹਿੰਦੇ ਨੇ ਵੀ ਸਾਡੀ ਕਾਹਦੀ ਪੜ੍ਹਾਈ ਹੋਈ। ਅਸੀਂ ਇਹ ਸੋਚਦੇ ਹਾਂ ਵੀ ਸਾਡੀ ਪੜ੍ਹਾਈ ਜਿਹੜੀ ਬੱਚਿਆਂ ਦੀ, ਅਸੀਂ ਬਾਹਰ ਚੱਲ ਗਏ ਨਾ, ਅਸੀਂ ਉਹਨਾਂ ਦੀ ਪੜ੍ਹਾਈ ਕਰਾਵਾਂਗੇ, ਤੁਹਾਡੇ ਵਾਂਗੂ ਅਸੀਂ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਜੁੜਨਾ।